ਤਾਂ ਅੱਜ ਗੱਲ ਕਰਾਂਗੇ ਪਾਸਪੋਰਟ ਦੀ। ਤਾਂ ਇਹਦਾ ਰੁਝਾਨ ਹੈ ਜਿਹੜਾ ਕਦੋਂ ਤੋਂ ਸ਼ੁਰੂ ਹੋਇਆ ਸੀ, ਤਾਂ ਉਹ ਕਿਹੜਾ ਸਾਲ ਸੀਗਾ ਜਦੋਂ ਕੇਵਲ ਪੰਜਾਬ ਵਾਸੀਆਂ ਨੇ ਪਾਸਪੋਰਟ ਬਣਾਉਣ ਦੇ ਰਿਕਾਰਡ ਆ ਜਿਹੜੇ ਉਹ ਤੋੜਤੇ ਸੀ? ਤਾਂ ਇਹ ਜਿਹੜਾ ਰੁਝਾਨ ਹੈ 2014 ਤੋਂ ਸ਼ੁਰੂ ਹੁੰਦਾ ਹੈ ਪਾਸਪੋਰਟ ਬਣਾਉਣ ਦਾ। ਜਿਵੇਂ ਜਿਵੇਂ ਸਾਲ ਲੰਘਦੇ ਜਾਂਦੇ ਹੈ, ਪਾਸਪੋਰਟ ਬਣਾਉਣ ਦੀ ਤਾਦਾਦ ਹੈ ਜਿਹੜੀ ਉਹ ਵੱਧਦੀ ਜਾਂਦੀ ਹੈ, ਪਾਸਪੋਰਟ ਬਣਨ ਦੀ ਗਿਣਤੀ ਹੈ ਜਿਹੜੀ ਵੱਧਦੀ ਜਾਂਦੀ ਹੈ। ਤਾਂ 2014 ਦੇ ਵਿੱਚ ਇਹ ਰੁਝਾਨ ਜਿਹੜਾ ਸ਼ੁਰੂ ਹੁੰਦਾ ਹੈ, ਜਦੋਂ ਇਸ ਸਾਲ ਦੇ ਵਿੱਚ 5.5 ਲੱਖ ਪਾਸਪੋਰਟ ਹੈ ਜਿਹੜੇ ਉਹ ਬਣਦੇ ਹੈ। ਇਸ ਤੋਂ ਬਾਅਦ 2016 ਦੇ ਅੰਕੜੇ ਆਉਂਦੇ ਹੈ, ਜਦੋਂ ਪਾਸਪੋਰਟ ਬਣਨ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ, ਤਾਂ ਇਹ ਗਿਣਤੀ ਪਹੁੰਚ ਜਾਂਦੀ ਹੈ 2016 ਦੇ ਵਿੱਚ 9,73,000। ਇਸ ਤੋਂ ਬਾਅਦ ਕਰੋਨਾ ਆ ਜਾਂਦਾ ਹੈ। 2 ਸਾਲ ਕਰੋਨਾ ਦੇ ਵਿੱਚ ਪਾਸਪੋਰਟ ਬਣਾਉਣ ਦੇ ਵਿੱਚ ਕਮੀ ਆਉਂਦੀ ਹੈ, ਕਿਉਂਕਿ ਕੰਮ ਜਿਹੜਾ ਉਹ ਠੱਪ ਹੋ ਗਿਆ ਸੀਗਾ। ਤਾਂ 2014 ਤੋਂ ਲੈ ਕੇ ਹੁਣ ਤੱਕ ਗੱਲ ਕਰੀਏ 2025 ਤੱਕ, ਤਾਂ ਪੰਜਾਬ ਦੇ ਵਿੱਚ ਹੈ ਜਿਹੜਾ 92,40,000 ਪਾਸਪੋਰਟ ਆ ਜਿਹੜੇ ਬਣ ਚੁੱਕੇ ਆ। ਇਹ ਰਿਪੋਰਟ, ਇਹ ਅੰਕੜੇ ਜਾਰੀ ਕੀਤੇ ਆ ਕੇਂਦਰੀ ਵਿਦੇਸ਼ ਮੰਤਰਾਲੇ ਨੇ। ਤਾਂ ਸਭ ਤੋਂ ਵੱਧ ਪਾਸਪੋਰਟ ਕਦੋਂ ਬਣੇ ਸੀ ਪੰਜਾਬ ਦੇ ਵਿੱਚ, ਪੰਜਾਬ ਵਾਸੀਆਂ ਨੇ ਕਹਿ ਸਕਦੇ ਆਪਾਂ ਬਣਾਏ ਸੀਗੇ? ਤਾਂ ਇਹ ਬਣਾਏ ਸੀਗੇ 2023 ਦੇ ਵਿੱਚ। ਤਾਂ ਉਦੋਂ ਪਾਸਪੋਰਟ ਜਿਹੜੇ ਬਣੇ ਸੀ ਕੇਵਲ 2023-23 ਦੇ ਵਿੱਚ 11,94,000 ਪੰਜਾਬ ਵਾਸੀਆਂ ਨੇ ਪਾਸਪੋਰਟ ਜਿਹੜੇ ਬਣਾਏ ਸੀ। ਫਿਰ 2024 ਦੇ ਵਿੱਚ ਇਹ ਗਿਣਤੀ ਹੈ ਜਿਹੜੀ ਘਟ ਗਈ। ਤਾਂ 2024 ਦੇ ਵਿੱਚ ਜਿਹੜੇ ਪਾਸਪੋਰਟ ਬਣਦੇ ਆ 10,60,000, ਕਹਿਣ ਤੋਂ ਭਾਵ ਕਟੌਤੀ ਆ ਗਈ। ਤਾਂ ਹੁਣ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਡਿਪੋਰਟ ਕਰਤਾ। ਇੰਟਰਵਿਊ ਉਹਨਾਂ ਦੀਆਂ ਚੈਨਲ ਵਾਲਿਆਂ ਨੇ ਕਰ ਲਈਆਂ, ਕੀ ਉਹਨਾਂ ਦੀ ਹਾਲਤ ਹੋਈ ਸੀ, ਕੀ ਕੀ ਉਹਨਾਂ ਨਾਲ ਵਾਪਰਿਆ, ਆਪਣੀ ਹੱਡ ਬੀਤੀ ਉਹਨਾਂ ਨੇ ਸੁਣਾਈ ਹੈ। ਤਾਂ ਹੋਰ ਕੰਟਰੀਆਂ ਵੀ ਆਪਣੇ ਨਿਯਮ ਸਖਤ ਕਰਨ ਲੱਗ ਗਈਆਂ, ਨਿਯਮਾਂ ਦੇ ਵਿੱਚ ਬਦਲਾਅ ਕਰਨ ਲੱਗ ਗਏ, ਥੋੜ੍ਹਾ ਬਹੁਤਾ ਹੋ ਗਿਆ। ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਹੁਣ ਜਿਹੜਾ ਉੱਥੇ ਜਾਣਾ ਸੌਖਾ ਹੋਊਗਾ। ਉਧਰ ਵੀ ਜਨਸੰਖਿਆ ਵੱਧ ਗਈ, ਕੰਮ ਦਾ ਜਿਹੜਾ ਔਖਾ ਹੋ ਗਿਆ, ਆਪਾਂ ਸਾਰੇ ਜਾਣਦੇ ਹਾਂ। ਤਾਂ ਇਹ ਸਭ ਦੇ ਵਿੱਚ ਜਿਹੜੀ ਪਾਸਪੋਰਟ ਬਣਾਉਣ ਦੀ ਅਤੇ ਬਾਹਰ ਜਾਣ ਦੀ ਹਨੇਰੀ ਚੱਲੀ ਸੀ, ਜਿਹੜੀ ਬੜੀ ਤੇਜ਼ ਸੀ, ਤਾਂ ਇਹਨੂੰ ਹੁਣ ਠੱਲ੍ਹ ਪੈ ਗਈ। ਤਾਂ ਹੁਣ ਪਾਸਪੋਰਟਾਂ ਦੀ ਗਿਣਤੀ ਜਿਹੜੀ ਘਟਣ ਲੱਗ ਗਈ, ਜਿਹੜੀ ਕਦੇ ਵੱਧਦੀ ਸੀ। ਤਾਂ 2023 ਦੇ ਵਿੱਚ ਇਹ ਗਿਣਤੀ ਬਹੁਤ ਜ਼ਿਆਦਾ ਵਧੀ ਸੀ, ਰਿਕਾਰਡ ਟੁੱਟ ਗਿਆ ਸੀਗਾ, ਪੰਜਾਬ ਵਾਲਿਆਂ ਨੇ ਰਿਕਾਰਡ ਤੋੜਤਾ ਸੀਗਾ। ਤਾਂ ਉਹਦੇ ਵਿੱਚ ਹੈ ਜਿਹੜਾ 11,94,000 ਪਾਸਪੋਰਟ ਆ ਜਿਹੜੇ 2023 ਦੇ ਵਿੱਚ ਬਣਦੇ ਆ। ਤੇ ਇਹ ਸਾਰੇ ਅੰਕੜੇ ਆ ਜਿਹੜੇ ਕੇਂਦਰੀ ਵਿਦੇਸ਼ ਮੰਤਰਾਲਾ ਉਹਦੇ ਵੱਲੋਂ ਜਾਰੀ ਕੀਤੇ ਆ। ਤਾਂ ਉਹਨੇ ਜਨਵਰੀ 2025 ਦੇ ਵੀ ਜਿਹੜੇ ਅੰਕੜੇ ਕੀਤੇ ਆ, ਜਿਹਦੇ ਵਿੱਚ ਪੰਜਾਬ ਦੇ ਵਿੱਚ 59-60 ਹਜ਼ਾਰ ਦੇ ਕਰੀਬ ਜਿਹੜੇ ਪਾਸਪੋਰਟ ਆ ਜਿਹੜੇ ਬਣੇ ਆ। ਤਾਂ ਇਹਨਾਂ ਦੀ ਇੱਕ ਦਿਨ ਦੀ ਇਹ ਔਸਤਨ ਆਪਾਂ ਕੱਢੀਏ, 2000 ਪਾਸਪੋਰਟ ਜਿਹੜਾ ਬਣਿਆ ਇੱਕ ਦਿਨ ਦਾ, ਜਨਵਰੀ 2025 ਦਾ, ਆਪਣੇ ਆ ਪਿਛਲੇ ਜਿਹੜੇ ਮਹੀਨੇ ਦਾ। ਤਾਂ ਇਹ ਸਾਰੇ ਅੰਕੜੇ ਜਿਹੜੇ ਜਾਰੀ ਹੋਏ ਆ, 2023 ਦੇ ਵਿੱਚ ਰੋਜ਼ਾਨਾ ਔਸਤਨ ਸੀ ਜਿਹੜੀ ਉਹ 3271 ਸੀ 2023 ਦੇ ਵਿੱਚ, ਜਦੋਂ ਸਭ ਤੋਂ ਵੱਧ ਪਾਸਪੋਰਟ ਬਣੇ ਸੀ। ਤਾਂ ਜਨਵਰੀ ਦੇ ਵਿੱਚ 1932 ਰਹਿ ਗਈ। 2024 ਦੇ ਵਿੱਚ 2906 ਪਾਸਪੋਰਟ ਜਿਹੜੇ ਬਣੇ ਸੀਗੇ, ਇੱਕ ਦਿਨ ਦੀ ਔਸਤਨ ਨਿਕਲਦੀ ਸੀਗੀ। ਤਾਂ ਇਸ ਤੋਂ ਬਾਅਦ ਹੈ ਜਿਹੜਾ 2014 ਤੋਂ ਜਿਹੜਾ ਇਹ ਰੁਝਾਨ ਹੈ ਜਿਹੜਾ ਸ਼ੁਰੂ ਹੁੰਦਾ ਹੈ, ਸੋ ਇੱਕਦਮ ਤੇਜ਼ ਹੋ ਜਾਂਦਾ ਹੈ, ਹਵਾ ਚੱਲ ਪੈਂਦੀ ਹੈ, ਬਸ ਬਾਹਰ ਹੀ ਜਾਣਾ। ਤਾਂ ਹੁਣ ਇਹ ਘਟ ਗਿਆ, ਹੁਣ ਪਾਸਪੋਰਟ ਬਣਨ ਦੀ ਗਿਣਤੀ ਹੈ ਜਿਹੜੀ ਉਹ ਬਿਲਕੁਲ ਘਟ ਚੁੱਕੀ ਹੈ। ਤਾਂ ਅਗਲੀ ਜਿਹੜੀ ਜਾਣਕਾਰੀ ਉਹ ਵੀ ਪਾਸਪੋਰਟ ਨਾਲ ਹੀ ਹੈ। ਪਾਸਪੋਰਟ ਬਣਾਉਣ ਦੇ ਨਿਯਮ ਦੇ ਵਿੱਚ ਸੋਧ ਹੈ ਜਿਹੜੀ ਕੀਤੀ ਗਈ ਹੈ। ਤਾਂ ਹੁਣ ਜਨਮ ਸਰਟੀਫਿਕੇਟ ਹੀ ਤੁਹਾਡੀ ਪ੍ਰੂਫ ਵਜੋਂ, ਤੁਹਾਡੀ ਜਨਮ ਮਿਤੀ ਜੋ ਜਨਮ ਸਰਟੀਫਿਕੇਟ ਤੇ ਹੈ ਉਹ ਮੰਨੀ ਜਾਊਗੀ।
ਇਹ ਉਹਨਾਂ ਲਈ ਲਾਗੂ ਹੋਇਆ ਜਿਨ੍ਹਾਂ ਦਾ ਜਨਮ 1 ਅਕਤੂਬਰ 2023 ਨੂੰ ਜਾਂ ਇਸ ਤੋਂ ਬਾਅਦ ਹੋਇਆ। ਜਿਨ੍ਹਾਂ ਦਾ ਇਸ ਤੋਂ ਪਹਿਲਾਂ ਹੋਇਆ, ਉਹ ਆਪਣਾ ਪਹਿਲਾਂ ਹੀ ਤਰ੍ਹਾਂ ਆਪਣਾ ਲਾਇਸੈਂਸ ਜਾਂ ਫਿਰ ਤੁਸੀਂ ਜਦੋਂ ਪਾਸ ਆਊਟ ਹੋਏ ਹੋ, 10ਵੀਂ ਦੇ ਵਿੱਚ ਆਪਣੀ ਡੇਟ ਆਫ ਬਰਥ ਹੁੰਦੀ ਹੈ, ਜਨਮ ਸਰਟੀਫਿਕੇਟ ਦੀ ਤਰੀਕ ਹੁੰਦੀ ਹੈ, ਉਹ ਸਰਟੀਫਿਕੇਟ ਦੇ ਕੇ ਜਿਹੜਾ ਆਪਣਾ ਪਾਸਪੋਰਟ ਬਣਾ ਸਕੋਗੇ। ਜਿਨ੍ਹਾਂ ਦਾ ਜਨਮ ਹੈ ਜਿਹੜਾ ਹੁਣ 1 ਅਕਤੂਬਰ 2023 ਨੂੰ ਜਾਂ ਇਸ ਤੋਂ ਬਾਅਦ ਹੋਇਆ, ਉਹਨਾਂ ਦੀ ਜਨਮ ਤਰੀਕ ਦਾ ਸਬੂਤ ਕੇਵਲ ਜਨਮ ਸਰਟੀਫਿਕੇਟ ਹੀ ਮੰਨਿਆ ਜਾਊਗਾ। ਇਹ ਜਨਮ ਸਰਟੀਫਿਕੇਟ ਹੈ ਜਿਹੜਾ ਮਾਨਤਾ ਪ੍ਰਾਪਤ ਜਿਹੜੀ ਅਥਾਰਟੀ ਹੁੰਦੀ ਹੈ, ਉਸ ਤੋਂ ਬਣਿਆ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਨਗਰ ਨਿਗਮ ਅਧਿਕਾਰੀ ਆ ਗਏ, ਰਜਿਸਟਰਾਰ ਆ ਗਏ, ਜਿਹੜੇ ਜਨਮ ਤੇ ਮੌਤ ਦਾ ਸਰਟੀਫਿਕੇਟ ਜਿਹੜਾ ਇਸ਼ੂ ਕਰਦੇ ਆ, ਤਾਂ ਉਹਨਾਂ ਦੇ ਵੱਲੋਂ ਪ੍ਰਵਾਨਿਤ ਹੈ ਜਿਹੜਾ ਵੈਲਿਡ ਹੈ ਜਿਹੜਾ ਹੋਣਾ ਚਾਹੀਦਾ ਹੈ। ਤਾਂ ਹੁਣ ਜਿਨ੍ਹਾਂ ਦਾ ਜਨਮ ਹੋਇਆਗਾ 1 ਅਕਤੂਬਰ 2023 ਨੂੰ ਜਾਂ ਇਸ ਤੋਂ ਬਾਅਦ, ਉਹਨਾਂ ਲਈ ਇਹ ਜਨਮ ਸਰਟੀਫਿਕੇਟ ਜਿਹੜਾ ਜ਼ਰੂਰੀ ਹੋ ਗਿਆ। ਜੇ ਤੁਸੀਂ ਕੋਈ ਹੋਰ ਸਰਟੀਫਿਕੇਟ ਦਿਓਗੇ ਤਾਂ ਉਹ ਨਹੀਂ ਮੰਨਣਗੇ, ਉਹ ਵੈਲਿਡ ਨਹੀਂ ਹੋਏਗਾ, ਤੁਹਾਡਾ ਪਾਸਪੋਰਟ ਨਹੀਂ ਬਣੇਗਾ। ਤਾਂ ਜਨਮ ਸਰਟੀਫਿਕੇਟ ਤੁਹਾਨੂੰ ਦੇਣਾ ਪਊਗਾ, ਜਿਹਤੇ ਤੁਹਾਡੀ ਡੇਟ ਆਫ ਬਰਥ ਦਿੱਤੀ ਹੋਊਗੀ, ਤਾਂ ਹੀ ਇਸ ਨੂੰ ਜਨਮ ਸਰਟੀਫਿਕੇਟ ਕਹਿੰਦੇ ਆ। ਤੁਹਾਡੇ ਜਨਮ ਦਾ ਵੇਰਵਾ ਹੁੰਦਾ ਹੈ, ਉਹੀ ਮਿਤੀ ਅਸਲ ਮੰਨੀ ਜਾਊ ਜਨਮ ਸਰਟੀਫਿਕੇਟ ਵਾਲੀ। ਤਾਂ ਇਹ ਨਿਯਮ ਦੇ ਵਿੱਚ ਸੋਧ ਆ ਜਿਹੜੀ ਕੀਤੀ ਗਈ ਹੈ। ਇੱਕ ਕੇਂਦਰ ਸਰਕਾਰ ਦੇ ਵੱਲੋਂ ਅਧਿਕਾਰਿਤ ਨੋਟਿਸ ਵੀ ਜਿਹੜਾ ਜਾਰੀ ਕੀਤਾ ਹੋਇਆ ਹੈ। ਆਹ ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ, ਇਹ ਨਿਊਜ਼ ਆ ਚੁੱਕੀ ਹੈ। ਸੋ ਜਿਹੜੇ ਆਨਲਾਈਨ ਨਿਊਜ਼ ਰੀਡ ਕਰਦੇ ਆ, ਤਾਂ ਉਹਦੇ ਵਿੱਚ ਹਰ ਰੋਜ਼ ਨਵੀਂ ਨਿਊਜ਼ ਹੁੰਦੀ ਹੈ। ਇਹੀ ਜਾਣਕਾਰੀ ਮੈਂ ਤੁਹਾਨੂੰ ਦਿੰਦਾ। ਕਿਸੇ ਕੋਲੇ ਸਮਾਂ ਨਹੀਂ ਹੁੰਦਾ, ਨਿਊਜ਼ ਨਹੀਂ ਪੜ੍ਹਦਾ ਕੋਈ, ਇਸ ਐਪ ਨੂੰ ਇੰਸਟਾਲ ਨਹੀਂ ਕਰਦਾ, ਤਾਂ ਕੋਈ ਹੋ ਸਕਦਾ ਮੈਨੂੰ ਸੁਣ ਰਿਹਾ ਹੋਵੇ, ਇਹ ਤੋਂ ਗੱਲਬਾਤ ਜਿਹੜੀ ਸਮਝੇ। ਤਾਂ ਇਹ ਸਾਰੀ ਜਿਹੜੀ ਜਾਣਕਾਰੀ ਆ ਚੁੱਕੀ ਹੈ। ਦੂਜਾ ਪਾਸਪੋਰਟ ਦੇ ਅੰਕੜੇ ਸੀਗੇ, ਇਹਨਾਂ ਨੂੰ ਵੀ ਠੱਲ੍ਹ ਜਿਹੜੀ ਪੈਣ ਲੱਗ ਗਈ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਕੁਝ ਨਹੀਂ ਹੈਗਾ ਬਾਹਰ, ਫਾਇਦਾ ਨਹੀਂ। ਤਾਂ ਇਹ ਸਾਰੇ ਅੰਕੜੇ ਪਾਸਪੋਰਟ ਨਾਲ ਜੁੜੇ ਹੋਏ ਸੀ, ਜਿਹੜੀ ਤੁਹਾਨੂੰ ਜਾਣਕਾਰੀ ਜਿਹੜੀ ਦਿੱਤੀ ਹੈ।